ਅੱਤਵਾਦੀ ਸੰਗਠਨ Islamic State of Iraq and Syria ਨਾਲ ਜੁੜੇ ਪਾਬੰਦੀਸ਼ੁਦਾ ਬਲਾਰੀ ਅੱਤਵਾਦੀ ਮੋਡਿਊਲ ਮਾਮਲੇ 'ਚ ਦੇਸ਼ ਦੇ ਚਾਰ ਸੂਬਿਆਂ ਵਿੱਚ ਉੱਨੀ ਟਿਕਾਣਿਆਂ ਤੇ ਸੋਮਵਾਰ ਨੂੰ ਰਾਸ਼ਟਰੀ ਜਾਂਚ ਏਜੰਸੀ ਨੇ ਛਾਪੇਮਾਰੀ ਕੀਤੀ। ਇਸ ਛਾਪੇਮਾਰੀ 'ਚ ਬਲਾਰੀ ਮੋਡਿਊਲ ਦੇ ਨੇਤਾ ਮਿਨਾਜ਼ ਸਮੇਤ ਅੱਠ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਨ। ਇਹ ਅੱਤਵਾਦੀ ਸਮੂਹ ਦਹਿਸ਼ਤ ਪੈਦਾ ਕਰਨ ਲਈ ਆਈਈਡੀ ਧਮਾਕੇ ਆਦਿ ਕਰਨ ਲਈ ਸਰਗਰਮ ਰਿਹਾ ਹੈ। NIA ਨੇ ਜਿਨ੍ਹਾਂ ਥਾਵਾਂ ਤੇ ਛਾਪੇਮਾਰੀ ਕੀਤੀ, ਉਹਨਾਂ 'ਚ ਕਰਨਾਟਕ ਦੇ ਬਲਾਰੀ ਤੇ ਬੈਂਗਲੁਰੂ, ਮਹਾਰਾਸ਼ਟਰ 'ਚ ਅਮਰਾਵਤੀ, ਮੁੰਬਈ ਅਤੇ ਪੁਣੇ, ਝਾਰਖੰਡ 'ਚ ਬੋਕਾਰੋ ਤੇ ਜਮਸ਼ੇਦਪੁਰ ਅਤੇ ਦਿੱਲੀ ਸਥਿਤ ਟਿਕਾਣੇ ਸ਼ਾਮਲ ਹਨ। ਇਸ ਛਾਪੇਮਾਰੀ 'ਚ ਜਿਹੜੇ ਅੱਠ ਅੱਤਵਾਦੀ ਗ੍ਰਿਫਤਾਰ ਹੋਏ ਹਨ, ਉਹ ਆਈਐਸਆਈਐਸ ਅੱਤਵਾਦੀ ਸੰਗਠਨ ਦੇ ਸਮਰਥਨ 'ਚ ਅੱਤਵਾਦੀ ਗਤੀਵਿਧੀਆਂ ਚਲਾ ਰਹੇ ਸਨ। ਉਹਨਾਂ ਦੀ ਅਗਵਾਈ ਮਿਨਾਜ਼ ਉਰਫ ਸੁਲੇਮਾਨ ਕਰ ਰਿਹਾ ਸੀ। ਇਸ ਛਾਪੇਮਾਰੀ 'ਚ NIA ਨੂੰ ਧਮਾਕਾ ਖੇਜ਼ ਸਮੱਗਰੀ, ਜਿਸ 'ਚ sulphur, potassium nitrate, charcoal, gun powder, sugar ਅਤੇ ਇਥੇਨੋਲ, ਤੇਜ਼ਧਾਰ ਹਥਿਆਰ, ਅਣਗਿਣਤ ਨਗਦੀ, ਇਤਰਾਜ਼ਯੋਗ ਦਸਤਾਵੇਜ਼, ਸਮਾਰਟਫੋਨ ਅਤੇ ਹੋਰ ਡਿਜੀਟਲ ਉਪਕਰਨ ਮਿਲੇ ਹਨ। Bureau report, S M Z News. ਅੱਤਵਾਦੀ ਸੰਗਠਨ Islamic State of Iraq and Syria ਨਾਲ ਜੁੜੇ ਪਾਬੰਦੀਸ਼ੁਦਾ ਬਲਾਰੀ ਅੱਤਵਾਦੀ ਮੋਡਿਊਲ ਮਾਮਲੇ 'ਚ ਦੇਸ਼ ਦੇ ਚਾਰ ਸੂਬਿਆਂ ਵਿੱਚ ਉੱਨੀ ਟਿਕਾਣਿਆਂ ਤੇ ਸੋਮਵਾਰ ਨੂੰ ਰਾਸ਼ਟਰੀ ਜਾਂਚ ਏਜੰਸੀ ਨੇ ਛਾਪੇਮਾਰੀ ਕੀਤੀ। ਇਸ ਛਾਪੇਮਾਰੀ 'ਚ ਬਲਾਰੀ ਮੋਡਿਊਲ ਦੇ ਨੇਤਾ ਮਿਨਾਜ਼ ਸਮੇਤ ਅੱਠ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਨ। ਇਹ ਅੱਤਵਾਦੀ ਸਮੂਹ ਦਹਿਸ਼ਤ ਪੈਦਾ ਕਰਨ ਲਈ ਆਈਈਡੀ ਧਮਾਕੇ ਆਦਿ ਕਰਨ ਲਈ ਸਰਗਰਮ ਰਿਹਾ ਹੈ। NIA ਨੇ ਜਿਨ੍ਹਾਂ ਥਾਵਾਂ ਤੇ ਛਾਪੇਮਾਰੀ ਕੀਤੀ, ਉਹਨਾਂ 'ਚ ਕਰਨਾਟਕ ਦੇ ਬਲਾਰੀ ਤੇ ਬੈਂਗਲੁਰੂ, ਮਹਾਰਾਸ਼ਟਰ 'ਚ ਅਮਰਾਵਤੀ, ਮੁੰਬਈ ਅਤੇ ਪੁਣੇ, ਝਾਰਖੰਡ 'ਚ ਬੋਕਾਰੋ ਤੇ ਜਮਸ਼ੇਦਪੁਰ ਅਤੇ ਦਿੱਲੀ ਸਥਿਤ ਟਿਕਾਣੇ ਸ਼ਾਮਲ ਹਨ। ਇਸ ਛਾਪੇਮਾਰੀ 'ਚ ਜਿਹੜੇ ਅੱਠ ਅੱਤਵਾਦੀ ਗ੍ਰਿਫਤਾਰ ਹੋਏ ਹਨ, ਉਹ ਆਈਐਸਆਈਐਸ ਅੱਤਵਾਦੀ ਸੰਗਠਨ ਦੇ ਸਮਰਥਨ 'ਚ ਅੱਤਵਾਦੀ ਗਤੀਵਿਧੀਆਂ ਚਲਾ ਰਹੇ ਸਨ। ਉਹਨਾਂ ਦੀ ਅਗਵਾਈ ਮਿਨਾਜ਼ ਉਰਫ ਸੁਲੇਮਾਨ ਕਰ ਰਿਹਾ ਸੀ। ਇਸ ਛਾਪੇਮਾਰੀ 'ਚ NIA ਨੂੰ ਧਮਾਕਾ ਖੇਜ਼ ਸਮੱਗਰੀ, ਜਿਸ 'ਚ sulphur, potassium nitrate, charcoal, gun powder, sugar ਅਤੇ ਇਥੇਨੋਲ, ਤੇਜ਼ਧਾਰ ਹਥਿਆਰ, ਅਣਗਿਣਤ ਨਗਦੀ, ਇਤਰਾਜ਼ਯੋਗ ਦਸਤਾਵੇਜ਼, ਸਮਾਰਟਫੋਨ ਅਤੇ ਹੋਰ ਡਿਜੀਟਲ ਉਪਕਰਨ ਮਿਲੇ ਹਨ। Bureau report, S M Z News. ਅੱਤਵਾਦੀ ਸੰਗਠਨ Islamic State of Iraq and Syria ਨਾਲ ਜੁੜੇ ਪਾਬੰਦੀਸ਼ੁਦਾ ਬਲਾਰੀ ਅੱਤਵਾਦੀ ਮੋਡਿਊਲ ਮਾਮਲੇ 'ਚ ਦੇਸ਼ ਦੇ ਚਾਰ ਸੂਬਿਆਂ ਵਿੱਚ ਉੱਨੀ ਟਿਕਾਣਿਆਂ ਤੇ ਸੋਮਵਾਰ ਨੂੰ ਰਾਸ਼ਟਰੀ ਜਾਂਚ ਏਜੰਸੀ ਨੇ ਛਾਪੇਮਾਰੀ ਕੀਤੀ। ਇਸ ਛਾਪੇਮਾਰੀ 'ਚ ਬਲਾਰੀ ਮੋਡਿਊਲ ਦੇ ਨੇਤਾ ਮਿਨਾਜ਼ ਸਮੇਤ ਅੱਠ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਨ। ਇਹ ਅੱਤਵਾਦੀ ਸਮੂਹ ਦਹਿਸ਼ਤ ਪੈਦਾ ਕਰਨ ਲਈ ਆਈਈਡੀ ਧਮਾਕੇ ਆਦਿ ਕਰਨ ਲਈ ਸਰਗਰਮ ਰਿਹਾ ਹੈ। NIA ਨੇ ਜਿਨ੍ਹਾਂ ਥਾਵਾਂ ਤੇ ਛਾਪੇਮਾਰੀ ਕੀਤੀ, ਉਹਨਾਂ 'ਚ ਕਰਨਾਟਕ ਦੇ ਬਲਾਰੀ ਤੇ ਬੈਂਗਲੁਰੂ, ਮਹਾਰਾਸ਼ਟਰ 'ਚ ਅਮਰਾਵਤੀ, ਮੁੰਬਈ ਅਤੇ ਪੁਣੇ, ਝਾਰਖੰਡ 'ਚ ਬੋਕਾਰੋ ਤੇ ਜਮਸ਼ੇਦਪੁਰ ਅਤੇ ਦਿੱਲੀ ਸਥਿਤ ਟਿਕਾਣੇ ਸ਼ਾਮਲ ਹਨ। ਇਸ ਛਾਪੇਮਾਰੀ 'ਚ ਜਿਹੜੇ ਅੱਠ ਅੱਤਵਾਦੀ ਗ੍ਰਿਫਤਾਰ ਹੋਏ ਹਨ, ਉਹ ਆਈਐਸਆਈਐਸ ਅੱਤਵਾਦੀ ਸੰਗਠਨ ਦੇ ਸਮਰਥਨ 'ਚ ਅੱਤਵਾਦੀ ਗਤੀਵਿਧੀਆਂ ਚਲਾ ਰਹੇ ਸਨ। ਉਹਨਾਂ ਦੀ ਅਗਵਾਈ ਮਿਨਾਜ਼ ਉਰਫ ਸੁਲੇਮਾਨ ਕਰ ਰਿਹਾ ਸੀ। ਇਸ ਛਾਪੇਮਾਰੀ 'ਚ N I A ਨੂੰ ਧਮਾਕਾ ਖੇਜ਼ ਸਮੱਗਰੀ, ਜਿਸ 'ਚ sulphur, potassium nitrate, charcoal, gun powder, sugar ਅਤੇ ਇਥੇਨੋਲ, ਤੇਜ਼ਧਾਰ ਹਥਿਆਰ, ਅਣਗਿਣਤ ਨਕਦੀ, ਇਤਰਾਜ਼ਯੋਗ ਦਸਤਾਵੇਜ਼, ਸਮਾਰਟਫੋਨ ਅਤੇ ਹੋਰ ਡਿਜੀਟਲ ਉਪਕਰਨ ਮਿਲੇ ਹਨ। Bureau report, S M Z News.